ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਹੈਗਾ ਸਤੰਬਰ ਦੇ ਜੇਠੇ ਵੀਰਵਾਰ ਨੂੰ ਇੱਥੇ ਆਪਣੇ ਭੰਡਾਰਾ ਤੇ ਜੋੜ ਮੇਲਾ ਹੁੰਦਾ। ਬੁੱਧਵਾਰ ਰਾਤ ਦੀ ਮਹਿੰਦੀ ਹੁੰਦੀ ਹੈ, ਜਾਗੋ ਹੁੰਦੀ ਹੈ ਔਰ ਵੀਰਵਾਰ ਨੂੰ 19 ਤਰੀਕ ਨੂੰ ਸਵੇਰੇ 9 ਵਜੇ ਤੋਂ ਫਿਰ ਸੱਭਿਆਚਾਰਕ ਤੇ ਧਾਰਮਿਕ ਪ੍ਰੋਗਰਾਮ ਚੱਲਦਾ ਹੈ। ਇਹ ਜਿਹੜਾ ਸਤੰਬਰ ਦਾ ਮੇਲਾ ਹੁੰਦਾ ਹੈ, ਇਹ 2 ਦਿਨ ਦਾ ਹੁੰਦਾ ਹੈ।
ਹਾਂਜੀ ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਬਾਬਾ ਮਨਜੋਤ ਸਿੰਘ ਗਰੇਵਾਲ, ਮੁੱਖ ਸੇਵਾਦਾਰ ਧੰਨ ਧੰਨ ਜਿੰਦਾ ਪੀਰ ਖਵਾਜਾ ਖਿਜ਼ਰ ਵਲੀ ਨੀਲੋਂ ਦਰਬਾਰ।
ਕੀ ਪ੍ਰੋਗਰਾਮ ਹੈਗਾ ਜੀ ਇੱਥੇ ਵੀਰਵਾਰ ਨੂੰ?
ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜਾ ਹੈਗਾ ਸਤੰਬਰ ਦੇ ਜੇਠੇ ਵੀਰਵਾਰ ਨੂੰ ਇੱਥੇ ਆਪਣੇ ਭੰਡਾਰਾ ਤੇ ਜੋੜ ਮੇਲਾ ਹੁੰਦਾ। ਬੁੱਧਵਾਰ ਰਾਤ ਦੀ ਮਹਿੰਦੀ ਹੁੰਦੀ ਹੈ, ਜਾਗੋ ਹੁੰਦੀ ਹੈ ਔਰ ਵੀਰਵਾਰ ਨੂੰ 19 ਤਰੀਕ ਨੂੰ ਸਵੇਰੇ 9 ਵਜੇ ਤੋਂ ਫਿਰ ਸੱਭਿਆਚਾਰਕ ਤੇ ਧਾਰਮਿਕ ਪ੍ਰੋਗਰਾਮ ਚੱਲਦਾ ਹੈ। ਉਹਦੇ 'ਚ ਸਾਡੇ ਜਿੰਨੇ ਵੀ ਮਸ਼ਹੂਰ ਗਾਇਕ ਨੇ ਪੰਜਾਬ ਦੇ, ਚਾਹੇ ਪਾਲੀ ਵੇਤਵਾਲੀਆ ਹੋ ਗਿਆ, ਸੋਹਣ ਸਿਕੰਦਰ ਹੋ ਗਿਆ, ਅਮਰ ਪਾਲੀ ਹੋ ਗਿਆ ਤੇ ਉਹ ਕੌਰ ਸਿੰਮੀ ਹੋ ਗਈ, ਗੁਰਕੀਰਤ ਰਾਏ ਹੋ ਗਈ, ਮੁਸਕਾਨ ਚੋਪੜਾ ਹੋ ਗਏ, ਕਈ ਵਧੀਆ ਵਧੀਆ ਜਿਹੜੇ ਕਲਾਕਾਰ ਨੇ, ਉਹ ਫਿਰ ਬਾਬਾ ਜੀ ਦਾ ਗੁਣਗਾਨ ਕਰਦੇ ਆ।
ਇਹ ਜਿਹੜਾ ਮੇਲਾ ਹੁੰਦਾ ਜੀ, ਇੱਕ ਦਿਨ ਦਾ ਹੁੰਦਾ ਜਾਂ 2 ਦਿਨ ਦਾ? ਕੀ ਪ੍ਰੋਗਰਾਮ?
ਇਹ ਜਿਹੜਾ ਸਤੰਬਰ ਦਾ ਮੇਲਾ ਹੁੰਦਾ ਹੈ, ਇਹ 2 ਦਿਨ ਦਾ ਹੁੰਦਾ ਹੈ। 18 ਤਰੀਕ ਦੀ, ਜਿਸ ਤਰ੍ਹਾਂ ਮੈਂ ਦੱਸ ਕੇ ਹਟਿਆ ਤੁਹਾਨੂੰ ਕਿ ਮਹਿੰਦੀ ਹੁੰਦੀ ਹੈ ਔਰ ਜਾਗੋ ਦੀ ਰਸਮ ਹੁੰਦੀ ਹੈ ਇੱਥੇ, ਔਰ 19 ਤਰੀਕ ਜਿਹੜਾ ਹੈਗਾ ਫਿਰ ਸੱਭਿਆਚਾਰਕ ਔਰ ਧਾਰਮਿਕ ਜਿਹੜਾ ਪ੍ਰੋਗਰਾਮ ਹੈਗਾ ਇੱਥੇ, ਉਹ ਸਾਰੀ ਦਿਹਾੜੀ 9 ਵਜੇ ਤੋਂ ਲੈ ਕੇ ਦੇਰ ਰਾਤ ਤੱਕ ਉਹ ਪ੍ਰੋਗਰਾਮ ਜਿਹੜਾ ਉਹ ਚੱਲਦਾ।
ਪ੍ਰੋਗਰਾਮ ਦੀ ਸਟਾਰਟਿੰਗ ਕਿੰਨੇ ਕੁ ਵਜੇ ਹੋ ਜਾਂਦੀ ਹੈ ਜੀ?
9 ਕੁ ਵਜੇ ਸਵੇਰੇ ਸਟਾਰਟਿੰਗ ਕਰ ਦਿੰਦੇ ਆ। 9 ਵਜੇ ਸਵੇਰੇ ਪਹਿਲਾਂ ਨਿਸ਼ਾਨ ਸਾਹਿਬ ਝੰਡੇ ਦੀ ਰਸਮ ਹੁੰਦੀ ਹੈ, ਉਸ ਤੋਂ ਬਾਅਦ ਫਿਰ ਪ੍ਰੋਗਰਾਮ ਚੱਲਦਾ ਹੈਗਾ 9 ਵਜੇ ਤੋਂ ਦੇਰ ਸ਼ਾਮ ਤੱਕ, ਔਰ ਸ਼ਾਮ ਨੂੰ 5 ਵਜੇ ਜਿਹੜਾ ਉਹ ਚਾਦਰ ਦੀ ਰਸਮ ਹੁੰਦੀ ਹੈ।
ਸੰਗਤਾਂ ਲਈ ਕੋਈ ਖਾਸ ਪ੍ਰਬੰਧ ਕੀਤੇ ਗਏ ਨੇ ਜੀ?
ਸੰਗਤਾਂ ਲਈ ਖਾਸ ਪ੍ਰਬੰਧ ਹੈ, ਉਹਨਾਂ ਦੇ ਰਹਿਣ ਵਾਸਤੇ, ਲੰਗਰ ਪਾਣੀ ਵਾਸਤੇ, ਜੋ ਵੀ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਣਗੀਆਂ, ਉਹਨਾਂ ਦੇ ਰੱਖ ਰਖਾਵ ਲਈ, ਉਹਨਾਂ ਦੇ ਠਹਿਰਨ ਲਈ, ਉਹਨਾਂ ਦੇ ਲੰਗਰ ਪਾਣੀ ਵਾਸਤੇ ਖਾਸ ਪ੍ਰਬੰਧ ਕੀਤੇ ਗਏ।
ਕੀ ਸੁਨੇਹਾ ਦਓਗੇ ਤੁਸੀਂ ਸੰਗਤ ਨੂੰ ਜੀ?
ਸੰਗਤ ਨੂੰ ਸੁਨੇਹਾ ਦਿੰਦੇ ਹਾਂ ਕਿ ਵੱਧ ਤੋਂ ਵੱਧ ਦਰਬਾਰ ਤੇ ਜੁੜੋ ਔਰ ਪਰਮਾਤਮਾ ਹੀ ਇੱਕ ਐਸਾ ਜਰੀਆ ਹੈ ਜੋ ਸਾਨੂੰ ਭਵ ਸਾਗਰ ਤੋਂ ਪਾਰ ਲਾਉਂਦਾ ਹੈ ਔਰ ਪਰਮਾਤਮਾ ਦੇ ਨਾਲ ਜੁੜੋ। ਹਾਂ, ਮੈਂ ਇਸ ਗੱਲ ਤੇ ਉਲਟ ਹੈ ਕਿ ਕਿਸੇ ਤੁਸੀਂ ਇਨਸਾਨ ਨਾਲ ਜੁੜਦੇ ਹੋ, ਕਿਸੇ ਦੇਹਧਾਰੀ ਗੁਰੂ ਨਾਲ ਜੁੜਦੇ ਹੋ, ਮੈਂ ਉਸ ਗੱਲ ਦੇ ਉਲਟ ਹੈ। ਰੱਬ ਨਾਲ ਹਮੇਸ਼ਾ ਜੁੜੋ। ਜਿੱਥੇ ਵੀ ਤੁਸੀਂ ਜਾਂਦੇ ਹੋ, ਗੁਰਦੁਆਰਾ ਸਾਹਿਬ ਜਾਂਦੇ, ਮੰਦਰ ਜਾਂਦੇ, ਦਰਬਾਰ ਤੇ ਆਉਂਦੇ, ਜਿੱਥੇ ਵੀ ਜਾਂਦੇ ਹੋ, ਰੱਬ ਨਾਲ ਜੁੜੋ। ਰੱਬ ਨਾਲ ਜੁੜ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।